ਸਤੀਸ਼ ਕੁਮਾਰ ਜੀ ਨੇ, ਉਹਨਾਂ ਨੇ ਵੀ ਇਸ ਚੀਜ਼ ਦੇ ਉੱਪਰ ਬੜੀ ਚਿੰਤਾ ਜ਼ਾਹਰ ਕੀਤੀ। ਉਹਨਾਂ ਨੇ ਸ਼ੰਕਾ ਵੀ ਕੀਤੀ ਕਿ ਕਿਉਂ ਨਹੀਂ ਹਸਪਤਾਲ ਜੋ ਹੈਗਾ ਸਹੀ ਰਿਪੋਰਟ ਲੋਕਾਂ ਤੱਕ ਲੈ ਕੇ ਆ ਰਿਹਾ। ਉਹਨਾਂ ਨੇ ਪੀਜੀਆਈ ਦਾ ਵੀ ਜ਼ਿਕਰ ਕੀਤਾ। ਦੋਸਤੋ, ਦੁੱਖ ਦੀ ਘੜੀ ਹੈ, ਬਹੁਤ ਕੁਝ ਲੋਕਾਂ ਕੋਲੋਂ ਖੋ ਗਿਆ। ਉਹਨਾਂ ਦੇ ਪਿੰਡ ਦਾ ਹਾਲ ਨਹੀਂ ਦੇਖਿਆ ਜਾ ਰਿਹਾ। ਪਿੰਡ ਦੇ ਲੋਕ ਭੁੱਬਾਂ ਮਾਰ-ਮਾਰ ਰੋ ਰਹੇ ਨੇ। ਉਹਨਾਂ ਦੇ ਯਾਰ ਦੋਸਤ ਮਿੱਤਰ ਹਸਪਤਾਲ ਦੇ ਵਿੱਚ ਪਹੁੰਚ ਰਹੇ ਨੇ। ਖਬਰ ਮਿਲੀ ਹੈ ਕਿ ਅੱਜ ਸਵੇਰੇ 10:55 ਕੁ ਮਿੰਟ ਤੇ ਉਹਨਾਂ ਨੂੰ ਹਾਰਟ ਅਟੈਕ ਆਇਆ। ਉਸ ਤੋਂ ਬਾਅਦ ਉਹਨਾਂ ਨੇ ਦਮ ਤੋੜ ਦਿੱਤਾ। ਹਾਲਤ ਬੜੀ ਨਾਜ਼ੁਕ ਬਣੀ ਰਹੀ 10 ਦਿਨ। 1% ਵੀ ਉਹਨਾਂ ਦੀ ਬਾਡੀ ਨੇ ਕੋਈ ਰਿਕਵਰੀ ਨਹੀਂ ਕੀਤੀ, ਕੋਈ ਇੰਪਰੂਵਮੈਂਟ ਨਹੀਂ ਹੋਈ। ਡਾਕਟਰਾਂ ਦਾ ਕੀ ਰੋਲ ਸੀ, ਪਰਮਾਤਮਾ ਜਾਣਦੇ ਨੇ। ਪਰ ਜੇ ਇਹੀ ਕੇਸ ਜਿਹੜਾ ਹੈਗਾ ਪੀਜੀਆਈ ਦੇ ਵਿੱਚ ਹੁੰਦਾ, ਤਾਂ ਉੱਥੋਂ ਦੇ ਜਿਹੜੇ ਡਾਕਟਰ ਨੇ ਉਹ ਸ਼ਾਇਦ ਇੱਥੋਂ ਤੱਕ ਇਹ ਕਹਾਣੀ ਨੂੰ ਨਾ ਲੈ ਕੇ ਆਉਂਦੇ, ਇੱਥੋਂ ਤੱਕ।